ਤੇ ਉਧਰ ਬਾਲੀਵੁੱਡ ਦੇ ਮਸ਼ਹੂਰ ਗਾਇਕ ਮੀਕਾ ਸਿੰਘ ਵੱਲੋਂ ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਸੋਸ਼ਲ ਇਨਫਲੂਐਂਸਰਾਂ ਨੂੰ ਮਿਲ ਰਹੀਆਂ ਧਮਕੀਆਂ ਤੇ ਕਮਲ ਕੌਰ ਦੇ ਕਤਲ ਮਾਮਲੇ ਨੂੰ ਲੈ ਕੇ ਪ੍ਰਤੀਕਰਮ ਜ਼ਾਹਰ ਕੀਤਾ ਗਿਆ। ਉਹਨਾਂ ਇਸ ਸੰਬੰਧ ਦੇ ਵਿੱਚ ਮਿਲ ਰਹੀਆਂ ਧਮਕੀਆਂ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਲੋਕਾਂ ਦੇ ਵਿਰੁੱਧ ਤੁਰੰਤ ਕਾਰਵਾਈ ਕੀਤੀ ਜਾ ਸਕੇ ਤਾਂ ਜੋ ਆਮ ਲੋਕਾਂ ਦੇ ਅੰਦਰ ਜੋ ਡਰ ਹੈ ਉਹ ਖਤਮ ਹੋ ਸਕੇ। ਮੀਕਾ ਸਿੰਘ ਨੇ ਇੱਕ ਵੀਡੀਓ ਸਾਂਝੀ ਕੀਤੀ, ਉਹਨਾਂ ਕਿਹਾ ਕਿ ਇਨਫਲੂਐਂਸਰ ਮਹਿਲਾ ਕਮਲ ਕੌਰ ਦਾ ਹਾਲ ਹੀ ਦੇ ਵਿੱਚ ਜੋ ਕਤਲ ਕੀਤਾ ਗਿਆ ਇਹ ਬਹੁਤ ਹੈਰਾਨੀਜਨਕ ਹੈ ਅਤੇ ਇਹ ਸਾਡੇ ਭਾਈਚਾਰੇ ਦੇ ਲਈ ਮਾਣ ਵਾਲੀ ਗੱਲ ਹੈ। ਇਹ ਸਵਾਲ ਉਹਨਾਂ ਨੇ ਖੜਾ ਕੀਤਾ ਕਿ ਕੀ ਇਹ ਭਾਈਚਾਰੇ ਲਈ ਮਾਣ ਵਾਲੀ ਗੱਲ ਹੈ। ਸੋ ਉਹਨਾਂ ਕਿਹਾ ਕਿ ਉਹ ਮੀਕਾ ਸਿੰਘ ਨੇ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਕੀ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੇ ਮਾਣ ਹੋਣਾ ਚਾਹੀਦਾ ਹੈ। ਸੋ ਇਸ ਮਾਮਲੇ ਤੇ ਉਹਨਾਂ ਨੇ ਚਿੰਤਾ ਦਾ ਪ੍ਰਗਟਾਵਾ ਕੀਤਾ ਤੇ ਸੂਬਾ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਇਸ ਤੇ ਕਾਰਵਾਈ ਕੀਤੀ ਜਾਵੇ। ਸੋ ਮੀਕਾ ਸਿੰਘ ਨੇ ਇਹ ਵੀ ਕਿਹਾ ਕਿ ਸਿੱਖ ਕੌਮ ਦੇ ਵਿੱਚ ਯੋਧੇ ਜਿਹੜੇ ਨੇ ਉਹ ਪੈਦਾ ਹੁੰਦੇ ਨੇ, ਸੋ ਨਿਹੱਥੇ ਲੋਕਾਂ ਅਤੇ ਮਹਿਲਾਵਾਂ ਤੇ ਜਿਹੜਾ ਹੱਥ ਹੈ ਜਾਂ ਹਥਿਆਰ ਹੈ ਉਹ ਨਹੀਂ ਚੁੱਕਣਾ ਚਾਹੀਦਾ। ਸੋ ਤਮਾਮ ਤਰ੍ਹਾਂ ਦੇ ਸਵਾਲ ਮੀਕਾ ਸਿੰਘ ਆਪਣੀ ਇਸ ਵੀਡੀਓ ਦੇ ਵਿੱਚ ਕਰਦੇ ਹੋਏ ਨਜ਼ਰ ਆਏ ਨੇ ਤੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਲੋਕਾਂ ਦੇ ਉੱਤੇ ਨੱਥ ਪਾਈ ਜਾਵੇ ਜੋ ਇਸ ਤਰ੍ਹਾਂ ਧਮਕੀਆਂ ਦੇ ਰਹੇ ਨੇ। ਸੋ ਮੀਕਾ ਸਿੰਘ ਨੇ ਆਪਣੇ ਇੱਕ ਅਲੱਗ ਵਿਚਾਰ ਦਾ ਪ੍ਰਗਟਾਵਾ ਕੀਤਾ ਹੈ। ਸੋ ਉਹਨਾਂ ਨੇ Punjab ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੋਸ਼ਲ ਮੀਡੀਆ ਜਾਂ ਕਿਸੇ ਨੂੰ ਵੀ ਧਮਕੀਆਂ ਦੇਣ ਵਾਲੇ ਸ਼ਖਸ ਨੇ ਜੋ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ।
ਮੈਂ ਮੀਕਾ ਸਿੰਘ ਤੇ ਹੁਣੇ ਮੈਂ ਦੇਖਿਆ ਅਹ, ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ, ਮਤਲਬ ਫੱਟੇ ਚੱਕ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ ਮੀਕਾ ਸਿੰਘ ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ, ਸ਼ਾਬਾਸ਼। ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਦੇ ਹਾਂ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ, ਚੱਕਦੇ ਕੋਈ ਬੰਦਾ ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ ਉਹ ਕੌਮ ਕਰ ਕੀ ਰਹੀ ਵਿਚਾਰੀ, ਇੰਨੇ ਤੋਂ ਹੀ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ, ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ। ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ? ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਵੀ ਇਨਫਲੂਐਂਸਰ ਨੂੰ ਫੜਾਂਗੇ, ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ, ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧ ਸੋਧਾ ਲਾਤਾ, ਵਾਹ ਸ਼ਾਬਾਸ਼। ਇਹ ਸਾਡੀ ਉਹ ਕੌਮ ਹੈ ਜਿਹੜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ। ਕੋਵਿਡ 'ਚ ਬੜੀ ਹੈਲਪ ਕੀਤੀ ਹੈ। ਇਹ ਸੋਧੇ ਲਾਣੇ, ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ, ਗੁੰਡਿਆਂ ਨੂੰ ਮਾਰੋ, ਬਹੁਤ ਸਾਰੇ ਬਦਮਾਸ਼ ਘੁੰਮ ਰਹੇ Punjab 'ਚ। ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ। ਇੱਕ ਔਰਤ ਨੂੰ ਦੋ ਨਿਹੰਗ ਸਿੰਘ ਮਾਰ ਰਹੇ ਆ, ਵਾਹ ਜੀ ਵਾਹ। ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ। ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ, ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਤਾ, ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ, ਸੋਧਾ ਲਾਤਾ ਦੋ ਬੰਦਿਆਂ ਨੇ। ਵਰਲਡ 'ਚ ਜਿੰਨੇ ਵੀ ਸਿੰਘ ਨੇ, ਜਿੰਨੇ ਵੀ ਸਿੱਖ ਨੇ, ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ, ਸਾਰਿਆਂ ਲਈ। ਤੁਸੀਂ ਚੰਗਾ ਕੰਮ ਕੀਤਾ ਵੀ। ਸੁਧਾਰੋ ਭਰਾਵਾ ਆਪਣੇ ਆਪ ਨੂੰ। ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ Punjab 'ਚ ਬੈਠੇ ਨੇ। ਠੀਕ ਹੈ, ਗਲਤ ਹੈਗੀ ਹੈ, ਚਾਰ ਚਪੇੜਾਂ ਮਾਰ ਦਿਓ, ਕੰਪਲੇਨ ਕਰ ਦਿਓ, ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ। ਦੌੜ ਫਿੱਟੇ ਮੂੰਹ ਤੁਹਾਡਾ। ਔਰ ਮੈਂ Punjab ਸਰਕਾਰ ਔਰ ਸਪੈਸ਼ਲੀ Bhagwantmann ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ। ਅਸੀਂ Punjab ਦਾ ਨਾਮ ਅੱਗੇ ਵਧਾਉਣਾ, ਨਾ ਕਿ ਪਿੱਛੇ ਲੈ ਕੇ ਜਾਣਾ। ਸਾਡਾ Punjab ਕਾਹਦੇ ਲਈ ਹੈ? ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ, ਬਹਾਦਰੀ ਕਰਦੇ ਆਏ, ਦੇਸ਼ ਨੂੰ ਬਚਾਉਂਦੇ ਆਏ। ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ, ਅਸੀਂ ਖੜ੍ਹੇ ਹੁੰਦੇ ਹਾਂ। ਤੇ ਮੈਂ Punjab ਸਰਕਾਰ ਨੂੰ ਕਹੂੰਗਾ, ਤੁਸੀਂ ਇਸ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ। ਸਾਡਾ ਕੋਈ ਹੱਕ ਨਹੀਂ ਬਣਦਾ ਅਸੀਂ ਕਿਸੇ ਦੀ ਜਾਨ ਲਈਏ। ਉਹਦੇ ਲਈ ਪੁਲਿਸ ਬੈਠੀ ਹੈ, ਕਾਨੂੰਨ ਬੈਠਾ ਹੈ, ਆਪਣੇ ਹੱਥ 'ਚ ਕਾਨੂੰਨ ਲਈ ਜਾਓ ਤੁਸੀਂ। ਸੋ ਪਲੀਜ਼ ਇਸ ਤੇ ਤੁਸੀਂ ਸਹੀ ਢੰਗ ਨਾਲ, ਸੀਰੀਅਸ ਵੇ ਨਾਲ ਇਸ ਨੂੰ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ। ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ, ਜੋ ਵੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ, ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ ਹਾਂ।